ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸਮਰ ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਫੇਰ ਤੁਹਾਡੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ ਤਾਂ ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਲਾਈਕ ਤੇ ਕਮੈਂਟ ਕਰਕੇ ਆਪਾਂ ਨੂੰ ਦੱਸੋ ਵੀ ਆਪਣੀ ਵੀਡੀਓ ਕਿਸ ਤਰ੍ਹਾਂ ਬਣੀ। ਅੱਜ ਆਪਾਂ ਗੱਲਬਾਤ ਕਰਾਂਗੇ, ਮੈਨੂੰ ਬਹੁਤ ਦੋਸਤਾਂ ਦੇ ਫੋਨ ਆਏ ਸੀਗੇ ਵੀ ਆਪਾਂ ਜਿਸ ਤਰ੍ਹਾਂ ਮਸ਼ੀਨ ਵਗੈਰਾ ਲੈ ਕੇ ਜਾਂਦੇ ਆ, ਤਾਂ ਉਹਨਾਂ ਨੇ ਫੋਨ ਇਹ ਕੀਤੇ ਸੀਗੇ ਵੀ ਆਪਣੀ ਕੋਈ ਵੀ ਜਿਸ ਤਰ੍ਹਾਂ ਆਪਾਂ ਆਮ ਹੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਹਰ ਇੱਕ ਅੱਜ ਕੱਲ ਇਨਸਾਨ ਘਰ ਦੇ ਵਿੱਚ ਡੌਗੀ ਵਗੈਰਾ ਰੱਖਦਾ ਹੈ, ਤਾਂ ਉਹਨਾਂ ਵਾਸਤੇ ਫੋਨ ਆਏ ਸੀਗੇ ਵੀ ਕੋਈ ਸਪੈਸ਼ਲ ਮਸ਼ੀਨਾਂ ਆਈਆਂ ਤਾਂ ਸਾਨੂੰ ਜ਼ਰੂਰ ਦੱਸਿਓ। ਤਾਂ ਮੈਂ ਇਹ ਜਿਹੜੀ ਵੀਡੀਓ ਹੈ, ਇਹ ਸਪੈਸ਼ਲ ਤੁਹਾਡੇ ਵਾਸਤੇ ਇਸੇ ਕਰਕੇ ਬਣਾ ਰਿਹਾ ਵੀ ਆਪਣੇ ਕੋਲੇ ਟ੍ਰਿਮਰ ਆਏ ਸੀਗੇ, ਜਿਨ੍ਹਾਂ ਵਿੱਚੋਂ ਮੈਂ ਤੁਹਾਨੂੰ ਇੱਕ ਦੋ ਟ੍ਰਿਮਰ ਦਿਖਾਊਂਗਾ, ਸ਼ੇਅਰ ਕਰੂੰਗਾ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜੀ ਇਹ ਟ੍ਰਿਮਰ, ਠੀਕ ਹੈ, ਇਹਦੇ ਵਿੱਚ ਲਗਭਗ ਜਿਹੜੇ ਹੈਗੇ ਆ ਚਾਰ ਗਾਈਡਲਾਈਨ ਕੌਮ ਦਿੱਤੇ ਨੇ ਨਾ। ਇਸ ਤੋਂ ਇਲਾਵਾ ਜਿਹੜੇ ਇਹਦੇ ਬਲੇਡ ਨੇ, ਉਹ ਸਟੀਲ ਦੇ ਬਲੇਡ ਨੇ ਇਸ ਦੇ ਵਿੱਚ। ਔਰ ਜਿਹੜਾ ਹੈਗਾ LED display ਹੈ, ਯਾਨੀ ਕਿ ਜਿਹੜਾ ਚੱਲਦੀ ਹੈ ਜਦੋਂ ਇਹ, ਤਾਂ ਇਹਦੇ ਉੱਪਰ ਇਹਨਾਂ ਨੇ ਡਿਸਪਲੇ ਦਿੱਤੀ ਹੈ। ਆਪਾਂ ਤੁਹਾਨੂੰ ਓਪਨ ਕਰਕੇ ਵੀ ਦਿਖਾਵਾਂਗੇ। ਇਹਨਾਂ ਨੇ ਜਿਹੜੀ ਡਿਸਪਲੇ ਦਿੱਤੀ ਹੈ, ਇਹ ਉੱਪਰ ਚਾਰਜਰ ਦੱਸਦੀ ਹੈ ਵੀ ਬੈਟਰੀ ਜਿਸ ਤਰ੍ਹਾਂ ਆਪਣੇ ਫੋਨ ਤੇ ਆਉਂਦੀ ਹੈ, 100% ਤੱਕ ਚਾਰਜਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਦਿੱਤਾ ਪਾਵਰਫੁਲ ਮੋਟਰ, ਯਾਨੀ ਕਿ ਜਿਹੜੀ ਇਹਦੀ ਮੋਟਰ ਆ ਆਮ ਮਸ਼ੀਨਾਂ ਨਾਲੋਂ ਜ਼ਿਆਦਾ ਪਾਵਰ 'ਚ ਹੈ, ਜਿਸ ਕਰਕੇ ਕਟਿੰਗ ਬਹੁਤ ਜ਼ਿਆਦਾ ਈਜ਼ੀ ਕਰ ਦਿੰਦਾ, ਸੌਖੇ ਢੰਗ ਨਾਲ ਕਰ ਦਿੰਦਾ ਹੈ। ਇਹਦੀ ਜਿਹੜੀ ਬੈਟਰੀ ਹੈ, ਉਹ ਇਹਨਾਂ ਨੇ 2000 mAh ਦੀ ਬੈਟਰੀ ਜਿਹੜੀ ਇਹਨਾਂ ਨੇ ਦਿੱਤੀ ਹੈ, ਇਹ ਵੀ ਬਹੁਤ ਪਾਵਰਫੁਲ ਹੈ। ਔਰ ਜਿਹੜਾ ਇਹਨਾਂ ਨੇ ਚਾਰਜਰ ਬੈਟਰੀ ਪਿਕਅਪ, ਕਈ ਵਾਰੀ ਆਪਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਵੀ ਇਹ ਬੈਟਰੀ ਕਿੰਨਾ ਚਿਰ ਕੱਢੂਗੀ ਜਾਂ ਨਹੀਂ ਕੱਢੂਗੀ। ਤਾਂ ਇਹ ਆਪਾਂ ਦੱਸ ਦਈਏ ਵੀ 3 ਘੰਟੇ ਤੱਕ ਆਪਾਂ ਅਗਰ ਚਾਰਜਰ ਕਰਦੇ ਹਾਂ ਤਾਂ 200 ਮਿੰਟ ਵਰਕ ਟਾਈਮ, ਯਾਨੀ ਕਿ ਆਪਾਂ ਅਗਰ ਇਸ ਨੂੰ 3 ਘੰਟੇ ਤੱਕ ਚਾਰਜਰ ਲਾ ਸਕਦੇ ਹਾਂ। ਵੈਸੇ ਆਪਣੇ ਆਪ ਘੱਟ ਵੀ ਲਾ ਸਕਦੇ ਹਾਂ, ਕੋਈ ਜ਼ਰੂਰੀ ਨਹੀਂ। ਇਹਨਾਂ ਨੇ ਮੈਕਸਿਮਮ ਟਾਈਮ ਦਿੱਤਾ ਹੈ, ਉਹ ਆਪਣੀ ਮਰਜ਼ੀ ਵੀ ਆਪਾਂ ਅੱਧਾ ਘੰਟਾ ਲਾਉਣੀ ਹੈ ਜਾਂ ਨਹੀਂ। ਪਰ ਇਹ ਕਹਿੰਦੇ ਵੀ ਜੇ ਆਪਾਂ ਨੂੰ ਪੂਰਾ ਫੁੱਲ 3 ਘੰਟੇ ਲਾਉਣੇ ਆ ਤਾਂ ਇਹ 200 ਮਿੰਟ ਤੱਕ ਵਰਕ ਟਾਈਮ ਇਹ ਮਸ਼ੀਨ ਕਰਦੀ ਹੈ। ਔਰ ਜਿਹੜਾ ਇਹਦਾ ਚਾਰਜਰ ਹੈ, ਉਹ USB charger ਹੈ, ਕਿਉਂਕਿ ਜਿਹੜੇ ਪਹਿਲਾਂ ਚਾਰਜਰ ਆਉਂਦੇ ਸੀਗੇ, ਉਹ ਤੁਹਾਨੂੰ ਪਤਾ ਹੀ ਹੈ ਦੂਸਰੇ ਆਉਂਦੇ ਸੀਗੇ। ਹੁਣ ਜਿਹੜਾ ਇਹਨਾਂ ਨੇ ਚਾਰਜਰ ਹੈ, ਉਹ C type USB charger ਇਹਨਾਂ ਨੇ ਦਿੱਤਾ ਹੈ। ਔਰ ਕਾਫੀ ਇਹਦੇ ਵਿੱਚ ਵਧੀਆ ਦਿੱਤੇ ਹੋਏ ਨੇ, ਸਾਰੀਆਂ ਆਪਸ਼ਨਾਂ ਦਿੱਤੀਆਂ ਨੇ ਬੈਟਰੀ ਦੀਆਂ, ਕੌਮ ਦੀਆਂ। ਇਹ ਮਸ਼ੀਨ ਨੂੰ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ।
ਲਓ ਜੀ, ਆਪਾਂ ਕਰ ਲਈ ਓਪਨ। ਸਭ ਤੋਂ ਪਹਿਲੀ ਗੱਲ, ਪੈਕਿੰਗ ਬਹੁਤ ਵਧੀਆ ਹੈ, ਕਲਰ ਬਹੁਤ ਸੋਹਣਾ ਮਸ਼ੀਨ ਦਾ, ਤੁਸੀਂ ਦੇਖ ਹੀ ਰਹੇ ਹੋ। ਜਿਹੜਾ ਇਹਨਾਂ ਨੇ ਆ ਦੇਖੋ ਸਾਈਡ ਤੇ ਬਲੈਕ, ਉੱਪਰੋਂ ਬਲੈਕ, ਜਿਹੜੇ ਇਹਦੇ ਬਲੇਡ ਹੈ ਉਹ ਤੁਹਾਨੂੰ ਦੱਸ ਹੀ ਦਿੱਤਾ ਸਟੀਲ ਦੇ। ਆ ਸੁੱਚ ਬਹੁਤ ਸੋਹਣੀ ਸਾਈਡ ਤੇ ਇਹਨਾਂ ਨੇ ਦਿੱਤੀ ਹੈ। ਠੀਕ ਹੈ, ਆ ਦੇਖੋ 100 ਤੱਕ ਚਾਰਜਰ ਸ਼ੋਅ ਕਰ ਰਹੀ ਹੈ। ਵੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਵੀ ਲੱਗ ਰਹੀ ਹੈ। ਔਰ ਇਹਦੇ ਨਾਲ ਇਹ ਤਾਂ ਆ ਗਈ ਮਸ਼ੀਨ। ਇਹ ਜਿਹੜੀ ਇਹਨਾਂ ਨੇ ਲੀਡ ਦਿੱਤੀ ਹੈ ਜੀ, ਇਹਦੇ ਨਾਲ ਬਹੁਤ ਵਧੀਆ ਵੱਡੀ ਲੀਡ ਹੈ। ਇਸ ਤੋਂ ਇਲਾਵਾ ਆਇਲ ਵਗੈਰਾ ਆ ਗਿਆ, ਬੁਰਸ਼ ਵਗੈਰਾ ਆ ਗਿਆ ਮਸ਼ੀਨ ਨੂੰ ਸਾਫ਼ ਕਰਨ ਵਾਸਤੇ। ਇਹ ਇਹਨਾਂ ਨੇ ਜਿਹੜੇ ਚਾਰ ਯਾਨੀ ਕਿ ਕੌਮ ਲਿਖੇ ਸੀਗੇ, ਇਹ ਚਾਰ ਕੌਮ ਨੇ ਜੀ ਇਹਨਾਂ ਦੇ ਜਿਹੜੇ ਮਸ਼ੀਨ ਦੇ ਨਾਲ ਆਉਂਦੇ ਆ। ਬਾਕੀ ਜੋ ਹੋਰ ਜਾਣਕਾਰੀ ਉਹ ਇਹਨਾਂ ਨੇ ਸਪੈਸ਼ਲ ਇਹਦੇ ਵਿੱਚ ਬੁੱਕ ਵੀ ਦਿੱਤੀ ਹੈ, ਤੁਸੀਂ ਉਸ ਨੂੰ ਪੜ੍ਹ ਕੇ ਵੀ ਕਰ ਸਕਦੇ ਆ। ਇੱਕ ਤਾਂ ਇਹ ਮਸ਼ੀਨ ਹੈ ਜੀ ਆਪਣੇ ਕੋਲੇ ਜਿਹੜੀ ਆਈ ਹੈ, ਜਿਹੜੀ ਆਪਾਂ ਤੁਹਾਡੇ ਨਾਲ, ਇੱਕ ਆਪਣੇ ਕੋਲ ਹੋਰ ਮਸ਼ੀਨ ਆਈ ਆ, ਉਹ ਵੀ ਤੁਹਾਨੂੰ ਓਪਨ ਕਰਕੇ ਦਿਖਾਉਣੇ ਆ। ਇਹਦੇ ਵਿੱਚ ਵੀ ਸੇਮ ਹੀ ਹੈ, ਬਸ ਯਾਨੀ ਕਿ ਜਿਸ ਤਰ੍ਹਾਂ ਕੌਮ ਦਿੱਤੇ ਨੇ 3 ਨੰਬਰ, 6 ਨੰਬਰ, 12 ਨੰਬਰ, ਔਰ ਇਹਨੇ ਸੇਫ ਐਂਡ ਸ਼ਾਰਪ ਬਲੇਡ ਦਿੱਤੇ ਨੇ, ਪਾਵਰਫੁਲ ਮੋਟਰ। ਇਹਨਾਂ ਦੇ ਜਿਹੜੀ ਬੈਟਰੀ ਪਿਕਅਪ ਹੈ, ਜਿਸ ਤਰ੍ਹਾਂ ਉਹਦਾ 2000 mAh ਦਾ ਦਿੱਤਾ ਸੀਗਾ, ਠੀਕ ਹੈ, ਪਰ ਜਿਹੜਾ ਚਾਰਜਰ ਸੀਗਾ ਉਹ 3 ਘੰਟੇ ਲਾ ਕੇ 200 ਮਿੰਟ ਚੱਲਦੀ ਸੀ, ਇਹ 150 ਮਿੰਟ ਚੱਲੂਗੀ। ਔਰ ਉਹਦੇ ਵਿੱਚ ਜਿਹੜਾ ਸੀਗਾ ਟੇਪਰ ਲੈਵਲ ਨਹੀਂ ਸੀਗਾ, ਔਰ ਇਹ ਜਿਹੜੀ ਮਸ਼ੀਨ ਹੈ ਇਹਦੇ ਵਿੱਚ ਇਹਨਾਂ ਨੇ ਟੇਪਰ ਲੈਵਲ ਵੀ ਦਿੱਤਾ ਹੈ ਤੇ ਲੋ ਨੋਜ਼ ਵੀ ਦਿੱਤੀਆਂ ਨੇ, USB charger. ਇਹਨੂੰ ਵੀ ਤੁਹਾਨੂੰ ਆਪਾਂ ਓਪਨ ਕਰਕੇ ਦਿਖਾਉਣੇ ਆ। ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਸੀਗੀ, ਬਹੁਤ ਕਸਟਮਰ ਪੁੱਛਦੇ ਸੀ ਵੀ ਸਾਨੂੰ, ਕਿਉਂਕਿ ਡੌਗੀ ਵਾਸਤੇ ਆਪਾਂ ਆਮ ਘਰ ਦੇ ਵਿੱਚ ਹੋਰ ਵੀ ਕਈ ਵਾਰੀ ਪਸ਼ੂ ਵਗੈਰਾ ਦੇ ਵੀ ਯੂਜ਼ ਕਰ ਸਕਦੇ ਆ ਇਸ ਨੂੰ, ਕਿਉਂਕਿ ਮਸ਼ੀਨ ਬਹੁਤ ਵਧੀਆ ਪਾਵਰਫੁਲ ਹੈ। ਲਓ ਜੀ, ਇਹ ਵੀ ਮਸ਼ੀਨ ਜਿਸ ਤਰ੍ਹਾਂ ਉਹ ਬਲੈਕ ਕਲਰ ਔਰ ਸਿਲਵਰ ਕਲਰ ਦੇ ਵਿੱਚ ਸੀਗੀ, ਇਹ ਰੈੱਡ ਕਲਰ ਦੇ ਵਿੱਚ ਮਸ਼ੀਨ ਹੈ। ਬਹੁਤ ਵਧੀਆ ਇਹਨਾਂ ਨੇ ਵੀ ਸ਼ੇਪ ਦਿੱਤੀ ਹੈ, ਠੀਕ ਹੈ ਜੀ। ਲੌਕ ਬਹੁਤ ਵਧੀਆ ਦਿੱਤਾ ਹੈ, ਕੰਘੇ ਬਹੁਤ ਸੋਹਣੇ ਦਿੱਤੇ ਨੇ ਉੱਪਰੋਂ, ਇਹਦੇ ਵਿੱਚ ਵਿੱਥ ਬਹੁਤ ਜ਼ਿਆਦਾ ਹੈ, ਵਿਰਲੇ ਨੇ। ਉਹ ਡਿਸਪਲੇ ਸੀਗੀ, ਇਹ ਵਿਦਆਊਟ ਡਿਸਪਲੇ ਹੈ, ਬਿਲਕੁਲ ਸਾਇਲੈਂਟ ਮਸ਼ੀਨ ਹੈ। ਚੱਲਣ ਤੋਂ ਹੀ ਪਤਾ ਲੱਗ ਰਿਹਾ ਵੀ ਬਹੁਤ ਵਧੀਆ ਪਾਵਰ ਵਾਲੀ ਮਸ਼ੀਨ ਹੈ।
ਆ ਤੁਸੀਂ ਦੇਖੋਗੇ ਇਹਦੇ ਵਿੱਚ ਇਹਨਾਂ ਨੇ ਟੇਪਰ ਵਾਲੇ ਵੀ ਦਿੱਤੇ ਆ, ਠੀਕ ਹੈ। ਲੀਡ ਵਗੈਰਾ ਜਿਹੜੀ ਹੈਗੀ ਆ ਉਹ ਇਹਨਾਂ ਦੀ ਆ ਤੁਸੀਂ ਦੱਸ ਹੀ ਦਿੱਤਾ ਸੀਗਾ, USB ਹੈ, ਠੀਕ ਹੈ। ਆਇਲ ਵਗੈਰਾ ਦਿੱਤਾ ਹੈ ਇਹਨਾਂ ਦੀ, ਚਾਰ ਕੌਮ ਦਿੱਤੇ ਨੇ ਨਾਲ, ਸਾਰਿਆਂ ਦੇ ਉੱਪਰ ਲਿਖਿਆ ਹੋਇਆ ਹੈ 3 mm, ਜੋ ਵੀ ਇਹਨਾਂ ਨੇ ਸਾਰਾ ਉੱਪਰ ਲਿਖਿਆ। ਬਾਕੀ ਇਹਦੇ ਵਿੱਚ ਵੀ ਇੱਕ ਬੁੱਕ ਹੈ, ਆਪਾਂ ਇਸ ਤੋਂ ਜ਼ਿਆਦਾ ਸਟੱਡੀ ਕਰ ਸਕਦੇ ਹਾਂ। ਇਹ ਦੋ ਮਸ਼ੀਨਾਂ ਨੇ ਜੀ ਆਪਣੇ ਕੋਲੇ, ਬਹੁਤ ਵਧੀਆ ਨਾਰਮਲ ਪ੍ਰਾਈਸ ਦੇ ਵਿੱਚ ਹੈ, ਤੁਸੀਂ ਵਿਜ਼ਿਟ ਕਰਕੇ ਲਿਜਾ ਸਕਦੇ ਆ। ਬਾਕੀ ਹੋਰ ਵੀ ਕੋਈ ਕਿਸੇ ਨੇ ਕੋਈ ਵੀ ਤੁਸੀਂ ਮੈਸੇਜ ਕਰੋਗੇ, ਆਪਾਂ ਉਸ ਚੀਜ਼ ਦਾ ਜਿਹੜੀ ਵੀਡੀਓ ਜ਼ਰੂਰ ਪਾਵਾਂਗੇ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਆਪਾਂ ਨੂੰ ਸਾਰੇ ਜਣੇ ਕਮੈਂਟ ਕਰਕੇ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਆਪਾਂ ਇਸੇ ਤਰ੍ਹਾਂ ਨਵੀਂ ਵੀਡੀਓ ਪਾਉਂਦੇ ਰਵਾਂਗੇ। ਸਾਰਿਆਂ ਨੂੰ ਮਿਹਰਬਾਨੀ, thank you.